ਇਹ ਬਾਊਪੁਰ ਮੰਡ ਦਾ ਇਲਾਕਾ ਭੈਣੀ ਕਾਦਰ ਬਖਸ਼ ਪਿੰਡ ਹੈ ਜਿੱਥੇ ਆਪਾਂ ਖੜੇ ਹਾਂ ਤੇ ਇੱਥੋਂ ਬੰਨ੍ਹ ਟੁੱਟਾ ਸੀ। ਇਹ ਬਿਆਸ ਦਰਿਆ ਦਾ ਬੰਨ੍ਹ ਟੁੱਟਾ ਸੀ ਤੇ ਬਾਊਪੁਰ ਮੰਡ ਇੱਕ ਟਾਪੂਨੁਮਾ ਪਿੰਡ ਹੈ ਜਿਹਦੇ ਵਿੱਚ ਦਸ ਬਾਰਾਂ ਕਿਲੋਮੀਟਰ ਦਾ ਘੇਰਾ ਵਾ ਤੇ ਕਾਫੀ ਪਿੰਡ ਇਹਦੇ ਵਿੱਚ ਪੈਂਦੇ ਨੇ, ਕੁਝ ਬੇਚਰਾਗ ਵੀ ਨੇ ਤੇ ਚਾਰ ਪੰਜ ਪਿੰਡ ਜਿਹੜੇ ਆਬਾਦ ਨੇ ਜਿਨ੍ਹਾਂ ਦੇ ਵਿੱਚ ਲੋਕ ਰਹਿੰਦੇ ਆ। ਤੇ ਇੱਥੇ ਜਿਹੜੀ ਸੇਵਾ ਚੱਲ ਰਹੀ ਹੈ, ਕਿਉਂਕਿ ਬੰਨ੍ਹ ਜਦੋਂ ਟੁੱਟਾ ਤੇ ਸਾਰੇ ਜਿਹੜੇ ਖੇਤ ਆ ਉਹਨਾਂ ਵਿੱਚ ਰੇਤਾ ਆ ਗਈ, ਉਹਨਾਂ ਉਸ ਰੇਤਾ ਨੂੰ ਚੱਕਿਆ ਜਾ ਰਿਹਾ ਤੇ ਬੰਨ੍ਹ ਨੂੰ ਬੰਨਿਆ ਜਾ ਰਿਹਾ ਵਾ। ਇਹ ਸੰਤ ਬਲਵੀਰ ਸਿੰਘ ਸੀਚੇਵਾਲ ਜੀ, ਉਹਨਾਂ ਨੇ ਜਦੋਂ ਤੋਂ ਬੰਨ੍ਹ ਟੁੱਟਾ ਸੀ ਉਸ ਦਿਨ ਤੋਂ ਇੱਥੇ ਸੇਵਾ ਚੱਲ ਰਹੀ ਆ। ਪਹਿਲਾਂ ਸੰਗਤ ਨੂੰ ਜੋ ਲੋਕ ਇਹਦੇ ਵਿੱਚ ਘਿਰੇ ਸੀ ਉਹਨਾਂ ਨੂੰ ਰਾਹਤ ਕਾਰਜ ਚੱਲਦੇ ਰਹੇ। ਉਸ ਤੋਂ ਬਾਅਦ ਇਹ ਬੰਨ੍ਹ ਬੰਨਣ ਦੀ ਸੇਵਾ ਸ਼ੁਰੂ ਹੋਈ ਤੇ ਨਾਲ ਦੀ ਨਾਲ ਖੇਤਾਂ ਦੇ ਵਿੱਚ ਜਿਹੜੀ ਰੇਤਾ ਆਈ ਹੈ ਉਹਨੂੰ ਚੱਕਿਆ ਜਾ ਰਿਹਾ। ਉਹਦੇ ਨਾਲ ਇੱਥੇ ਨਜ਼ਦੀਕ ਇਹ ਕਾਫੀ ਏਕੜਾਂ ਦੇ ਵਿੱਚ ਸੀਗਾ, ਹੁਣ ਥੋੜਾ ਹੀ ਰਹਿ ਗਿਆ ਵਾ। ਇਹ ਟੋਆ ਭਰਿਆ ਜਾ ਰਿਹਾ, ਜਿਹੜਾ ਇਹ ਟੋਏ ਦੀ ਮਿੱਟੀ ਸਾਰੀ ਅੱਗੇ ਖੇਤਾਂ ਵਿੱਚ ਚਲੀ ਗਈ ਸੀ। ਇਹ ਕਾਫੀ ਦੂਰ ਤੱਕ ਰੇਤਾ ਗਈ ਹੋਈ ਆ ਤੇ ਟਰੈਕਟਰ ਦੂਰ ਦੂਰ ਤੋਂ ਜਿਹੜੀ ਆ ਰੇਤਾ ਇੱਥੇ ਲੈ ਕੇ ਆ ਰਹੇ ਆ। ਉਸੇ ਰੇਤਾ ਨਾਲ ਬੰਨ ਵੀ ਵੱਜ ਗਿਆ ਇਹਦੇ ਨੇੜੇ ਹੀ ਤੇ ਨਾਲ ਜਿਹੜੀ ਇਹ ਟੋਆ ਪੂਰਿਆ ਜਾ ਰਿਹਾ। ਜਿਹੜੀ ਬਾਕੀ ਮਿੱਟੀ ਹੈ ਉਹਨੂੰ ਟਿੱਬੇ ਜਿਹੜੇ ਧੋੜੇ ਉਹਦੇ ਲਾਏ ਜਾ ਰਹੇ ਆ ਤੇ ਉਹ ਮਿੱਟੀ ਇਕੱਠੀ ਕੀਤੀ ਜਾ ਰਹੀ ਹੈ। ਜਿੱਥੇ ਵੀ ਲੋੜ ਹੋਏਗੀ, ਅੱਗੇ ਹੋਰ ਕਈ ਥਾਵਾਂ ਤੇ ਬੰਨ ਟੁੱਟੇ ਹੋਏ ਆ, ਉੱਥੇ ਮਿੱਟੀ ਦੀ ਲੋੜ ਹੋਏਗੀ ਉਹ ਉੱਥੇ ਚਲੀ ਜਾਏਗੀ। ਜਿੱਥੇ ਕੋਈ ਖੇਤ ਨੀਵੇਂ ਹੋ ਗਏ, ਟੋਆ ਪੈ ਗਿਆ, ਉੱਥੇ ਉਹ ਚਲੀ ਜਾਏਗੀ। ਸੋ ਇਹ ਪੂਰੇ ਪੰਜਾਬ ਤੋਂ ਨਹੀਂ, ਮੈਂ ਕਹਿੰਦਾ ਹਰਿਆਣੇ ਤੋਂ ਵੀ ਜਿਹੜੇ ਨੌਜਵਾਨ ਆ ਵੱਖ-ਵੱਖ ਪਿੰਡਾਂ ਦੇ ਇੱਥੇ ਪਹੁੰਚੇ ਆ ਤੇ ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਹੋਣਾ ਜਿੱਥੋਂ ਨੌਜਵਾਨ ਆਏ ਨਹੀਂ। ਉਹ ਕੋਈ ਇੱਕ ਦਿਨ ਆਉਂਦਾ, ਕੋਈ ਦੋ ਦਿਨ ਲਈ ਆਉਂਦਾ ਵਾ। ਪੰਦਰਾਂ ਪੰਦਰਾਂ ਵੀਹ ਵੀਹ ਦੇ ਜਿਹੜੇ ਨੌਜਵਾਨ ਨੇ ਟਰੈਕਟਰ ਲੈ ਕੇ ਆ ਰਹੇ ਆ, ਸੌ ਸੌ ਡੇਢ ਸੌ ਟਰੈਕਟਰ ਹਰ ਰੋਜ਼ ਚੱਲ ਰਿਹਾ ਤੇ ਇਹ ਦਸ ਦਿਨ ਤੋਂ ਵਧੇਰੇ ਕਾਰ ਚੱਲਦਿਆਂ ਨੂੰ ਹੋ ਗਿਆ ਮਿੱਟੀ ਚੱਕਣ ਦਾ। ਤੇ ਪਰ ਇਹ ਅਜੇ ਵੀ ਲੰਬਾ ਕੰਮ ਹੈ ਕਿਉਂਕਿ ਇਸ ਏਰੀਏ ਵਿੱਚ ਤਾਂ ਕਾਫੀ ਇੱਥੇ ਕੰਮ ਹੋ ਗਿਆ, ਪਰ ਅਜੇ ਹੋਰ ਥਾਵਾਂ ਤੇ ਜਿੱਥੇ ਬੰਨ੍ਹ ਟੁੱਟੇ ਹੋਣਗੇ ਉੱਥੇ ਕਾਰਜ ਵੀ ਹੋਣੇ ਨੇ। ਤੇ ਇਸ ਏਰੀਏ ਦੇ ਵਿੱਚ ਸਾਰੇ ਕਾਰਜਾਂ ਵਾਸਤੇ ਲਗਾਤਾਰ ਸੰਗਤ ਦੇ ਸਹਿਯੋਗ ਦੀ ਲੋੜ ਹੈ ਤੇ ਹਰ ਤਰ੍ਹਾਂ ਸੰਗਤ, ਨੌਜਵਾਨ ਵੀ ਟਰੈਕਟਰ ਲੈ ਕੇ ਆਉਣ, ਡੀਜ਼ਲ ਲੱਖਾਂ ਦਾ ਹਰ ਰੋਜ਼ ਲੱਗਦਾ, ਉਹਦੇ ਲਈ ਵੀ ਸੰਗਤ ਦੇ ਸਹਿਯੋਗ।